ਦੇਖੋ, ਸਿਆਸਤ ਤੇ ਸਿਆਸਤਦਾਨਾਂ ਨੇ ਇੱਕ ਐਸੀ ਐਸ਼ੋਪ੍ਰਸਤੀ ਦੀ ਦੁਕਾਨਦਾਰੀ ਬਣਾ ਰੱਖੀ ਹੈ ਕਿ ਇਹਨੂੰ ਜਿਹਨੂੰ ਛੱਡਣ ਨੂੰ ਦਿਲ ਨਹੀਂ ਕਰਦਾ ਔਰ ਲੋਕਾਂ ਤੇ ਬਿਲਕੁਲ ਭਾਰ ਬਣ ਚੁੱਕੀ ਹੈ ਸਿਆਸਤ। ਜਿਹੜੇ ਲੀਡਰ ਨੇ ਆਪਣੇ ਮਾਪਿਆਂ ਨੂੰ ਕਦੀ ਰੋਟੀ ਨਹੀਂ ਪੁੱਛੀ, ਆ ਕੇ ਦੂਜਿਆਂ ਦੇ ਮਾਪਿਆਂ ਨੂੰ ਹੱਥ ਵੀ ਜੋੜਦੇ ਨੇ ਔਰ ਉਹਨਾਂ ਦੇ ਪੈਰੀ ਹੱਥ ਵੀ ਲਾਉਂਦੇ ਨੇ।
ਫਰੀ ਦੇ ਪੈਸਿਆਂ ਦੇ ਵਿੱਚ, ਫਰੀ ਦੀਆਂ ਸਹੂਲਤਾਂ ਵਿੱਚ ਔਰ ਬੱਸਾਂ ਦੇ ਵਿੱਚ ਬੀਬੀਆਂ ਨੂੰ ਫਰੀ ਦੀ ਸਹੂਲਤ ਦੇ ਦਿੱਤੀ ਹੈ। ਬੱਸ ਵਾਲਾ ਡਰਾਈਵਰ ਨੂੰ ਕਹਿੰਦਾ ਕਿ ਬੱਸ ਨੂੰ ਭਜਾ ਕੇ ਲੈ ਜਾ। ਇੰਨੀ ਖੱਜਲ ਖੁਆਰੀ Punjab 'ਚੋਂ ਕਰ ਰਹੇ ਨੇ, ਇੰਨੀ ਔਰਤਾਂ ਦੀ ਬੇਇੱਜ਼ਤੀ ਕਰ ਰਹੇ ਨੇ, ਇਸ ਤੋਂ ਬਿਹਤਰ ਦੇਣ ਦਾ ਕੀ ਫਾਇਦਾ?
ਇਲੈਕਸ਼ਨ ਆ ਰਿਹਾ 2024 ਦੇ, ਅਹਿਮ ਇਲੈਕਸ਼ਨ ਮੰਨੇ ਜਾ ਰਹੇ ਆ। ਸਮਾਂ ਬਦਲ ਚੁੱਕਿਆ, ਹੁਣ ਦਾ ਸਮਾਂ 2024 ਦਾ, 24 ਦਾ ਯਾਨੀ 5G to 6G ਦਾ ਸਮਾਂ ਆ ਗਿਆ। ਹੁਣ ਜੇਬਾਂ ਦੇ ਵਿੱਚ ਫੋਨ ਆ ਤੇ ਮਿੰਟ 'ਚ ਪਤਾ ਲੱਗ ਜਾਂਦਾ ਦੁਨੀਆ ਦੇ ਵਿੱਚ ਕੀ ਚੱਲੀ ਜਾਂਦਾ, ਦੇਸ਼ ਦੇ ਵਿੱਚ ਕੀ ਚੱਲੀ ਜਾਂਦਾ। ਪਹਿਲਾਂ ਨਾਲੋਂ ਵੱਖਰੇ ਜਿਹੇ ਇਲੈਕਸ਼ਨ ਆ, ਤੁਸੀਂ ਕਿਵੇਂ ਵੇਖ ਰਹੇ ਹੋ?
ਦੇਖੋ, ਸਿਆਸਤ ਤੇ ਸਿਆਸਤਦਾਨਾਂ ਨੇ ਇੱਕ ਐਸੀ ਐਸ਼ੋਪ੍ਰਸਤੀ ਦੀ ਦੁਕਾਨਦਾਰੀ ਬਣਾ ਰੱਖੀ ਹੈ ਕਿ ਇਹਨੂੰ ਜਿਹਨੂੰ ਛੱਡਣ ਨੂੰ ਦਿਲ ਨਹੀਂ ਕਰਦਾ ਔਰ ਲੋਕਾਂ ਤੇ ਬਿਲਕੁਲ ਭਾਰ ਬਣ ਚੁੱਕੀ ਹੈ ਸਿਆਸਤ। ਅੱਜ ਤੁਸੀਂ ਦੇਖੋ, ਇਹ ਐਸੀ ਕੀਮਤੀ ਇਹਨਾਂ ਨੇ ਖਜ਼ਾਨਾ ਲੱਭਿਆ ਹੋਇਆ ਸਿਆਸਤਦਾਨਾਂ ਨੇ ਕਿ ਇਹਨੂੰ ਛੱਡਣ ਨੂੰ ਕਿਸੇ ਦਾ ਜੀ ਨਹੀਂ ਕਰਦਾ। ਅੱਜ ਕੋਈ ਵੀ ਇੱਕ ਆਪਣੀ ਪਾਰਟੀ ਤੋਂ ਦੁਖੀ ਨੇਤਾ ਹੈ, ਉਹ ਦੂਸਰੀ ਪਾਰਟੀ ਸ਼ਾਮਲ ਹੋ ਰਿਹਾ, ਉਧਰ ਵਾਲਾ ਉਧਰ ਸ਼ਾਮਲ ਹੋ ਰਿਹਾ ਔਰ ਕਿਤੇ ਨਾ ਕਿਤੇ ਇਹ ਪੂਰੇ ਦੇ ਪੂਰੇ ਲੋਕਾਂ ਦਾ ਖੂਨ ਪੀਣਾ ਚਾਹੁੰਦੇ ਨੇ, ਭਾਵੇਂ ਕਿਸੇ ਵੀ ਪਾਰਟੀ ਸ਼ਾਮਲ ਹੋ ਕੇ ਪੀਣਾ ਚਾਹੁੰਦੇ ਹੋਣ। ਸੋ ਜਨਤਾ ਤੇ ਬੜਾ ਵੱਡਾ ਭਾਰ ਪੈ ਰਿਹਾ। ਇਹ ਤਾਂ ਬਾਬਾ ਸਾਹਿਬ ਅੰਬੇਦਕਰ ਨੇ ਇੱਕ ਸੰਵਿਧਾਨ ਦੇ ਵਿੱਚ ਬੜਾ ਵੱਡਾ ਸਾਨੂੰ ਹੱਕ ਦਿੱਤਾ ਕਿ ਭਾਵੇਂ ਅਮੀਰ ਦੀ ਵੋਟ ਹੈ, ਭਾਵੇਂ ਗਰੀਬ ਦੀ ਵੋਟ ਹੈ, ਭਾਵੇਂ ਰੇਹੜੀ ਵਾਲੇ ਦੀ ਵੋਟ ਹੈ, ਭਾਵੇਂ ਜਹਾਜ਼ ਵਾਲੇ ਦੀ ਵੋਟ ਹੈ, ਵੋਟ ਵੋਟ ਹੈ। ਔਰ ਜਿਹੜੇ 5 ਸਾਲਾਂ ਦੇ ਇਹ ਲੋਕਾਂ ਨੂੰ ਕੁੱਟਦੇ, ਮਾਰਦੇ, ਲੁੱਟਦੇ ਨੇ, ਪਰ ਜਨਤਾ ਦੀ ਕਚਹਿਰੀ 'ਚ ਲਾਸਟ ਇਹਨਾਂ ਨੂੰ ਆਉਣਾ ਪੈਂਦਾ। ਜਿਹੜੇ ਲੀਡਰ ਨੇ ਆਪਣੇ ਮਾਪਿਆਂ ਨੂੰ ਕਦੀ ਰੋਟੀ ਨਹੀਂ ਪੁੱਛੀ, ਆ ਕੇ ਦੂਜਿਆਂ ਦੇ ਮਾਪਿਆਂ ਨੂੰ ਹੱਥ ਵੀ ਜੋੜਦੇ ਨੇ ਔਰ ਉਹਨਾਂ ਦੇ ਪੈਰੀ ਹੱਥ ਵੀ ਲਾਉਂਦੇ ਨੇ। ਤਾਂ ਇੱਥੇ ਸਿਆਸਤਦਾਨਾਂ ਨੇ ਕਿਰਦਾਰ ਬਹੁਤ ਗਿਰ ਚੁੱਕੇ ਨੇ। ਦੇਖੋ, ਅੱਜ ਕੋਈ ਵੀ ਵਿੰਗ ਹੈ, ਭਾਵੇਂ ਉਹ ਮੁਲਾਜ਼ਮ ਨੇ, ਭਾਵੇਂ ਉਹ ਕਿਸਾਨ ਨੇ, ਭਾਵੇਂ ਨੌਜਵਾਨ ਨੇ, ਭਾਵੇਂ ਸਿੱਖਿਆ, ਭਾਵੇਂ ਸਿਹਤ ਦਾ ਮੁੱਦਾ, ਹਰ ਮੁੱਦੇ ਤੇ ਦੇਸ਼ ਦਾ ਹਰ ਨਾਗਰਿਕ ਦੁਖੀ ਹੈ। ਇਹਨਾਂ ਨੇ ਇੱਕ ਐਸਾ ਸ਼ੜਯੰਤਰ ਰਚ ਰੱਖਿਆ ਕਿ ਕੋਈ ਵੀ ਕੰਮ ਸਿਆਸਤਦਾਨਾਂ ਤੋਂ ਬਿਨਾਂ ਨਹੀਂ ਹੁੰਦਾ। ਲੋਕਾਂ ਦੇ ਐਸੇ ਡਾਕੂਮੈਂਟ ਲਾ ਲਓ ਜਾਂ ਉਹਨਾਂ ਨੂੰ ਸਿਆਸੀ ਤੌਰ ਤੇ ਉਹਨਾਂ ਦੀਆਂ ਪ੍ਰਾਪਰਟੀਆਂ ਲਾ ਲਓ, ਐਸਾ ਉਲਝਾਇਆ ਹੋਇਆ ਕਿ ਕੋਈ ਵੀ ਕੰਮ ਪੁਲਿਸ ਤੋਂ ਬਿਨਾਂ, ਕੋਈ ਵੀ ਕੰਮ ਆਗੂਆਂ ਤੋਂ ਬਿਨਾਂ ਨਹੀਂ ਹੁੰਦੇ। ਸੋ ਕਿਤੇ ਨਾ ਕਿਤੇ ਜਨਤਾ ਨੂੰ ਭੁਲੇਵੇ 'ਚ ਲੈ ਕੇ ਇਹ ਰਾਜਨੀਤੀ ਕੀਤੀ ਜਾ ਰਹੀ ਹੈ। ਨਹੀਂ ਤਾਂ ਮੈਨੂੰ ਨਹੀਂ ਲੱਗਦਾ ਵੀ ਕੋਈ ਵੀ ਆਮ ਵਰਗ ਇਹਨਾਂ ਦੀ ਮਕਾਨ ਵੀ ਜਾਵੇ, ਪਰ ਲੋਕਾਂ ਦੇ ਕੰਮ ਇਹਨਾਂ ਤੋਂ ਬੰਦੇ ਨਹੀਂ ਹੁੰਦੇ। ਪ੍ਰੈਸ਼ਰਾਈਜ਼ ਕਰ ਰੱਖਿਆ ਲੋਕਾਂ ਨੂੰ।
ਆਪਣਾ ਕੀ ਨਾਮ ਹੈ ਜੀ?
ਅਮਰੀਕ ਸਿੰਘ ਜੀ।
ਇਲੈਕਸ਼ਨ ਆਏ ਆ 2024 ਦੇ, ਅਹਿਮ ਇਲੈਕਸ਼ਨ ਆ। ਪੂਰੇ Punjab ਦੇ ਵਿੱਚ ਵੱਧ ਮੱਲਾ ਰੋਲਾ ਪਿਆ ਹੋਇਆ ਜੇ ਬਾਕੀ ਸੂਬਿਆਂ ਦੀ ਗੱਲ ਕੀਤੀ ਜਾਵੇ, ਕਿਉਂਕਿ ਬਹੁਤ ਸਾਰੇ ਲੀਡਰ ਕੋਈ ਇੱਧਰ ਜਾ ਰਿਹਾ, ਕੋਈ ਉੱਧਰ ਜਾ ਰਿਹਾ। ਤੁਸੀਂ ਕਿਵੇਂ ਵੇਖ ਰਹੇ ਹੋ ਇਸ ਚੋਣ ਨੂੰ ਓਵਰਆਲ?
ਬਸ ਜੀ, ਜੋ ਸਾਰਿਆਂ ਨੇ ਕਿਹਾ ਉਹੀ ਵਿਊਜ਼ ਹੈ। ਮਤਲਬ ਬੇਰੁਜ਼ਗਾਰੀ, ਬਾਹਰ ਜਾਣਾ, ਜੇ ਬੱਚੇ ਦੁਖੀ ਹੋ ਕੇ, ਤੰਗ ਹੋ ਕੇ ਬਾਹਰ ਜਾ ਰਹੇ ਆ, ਜੇ ਉਰੇ ਰੁਜ਼ਗਾਰ ਦੇ ਸੋਰਸਸ ਇਹਨਾਂ ਕੋਲ ਹੋਣਗੇ। ਜਿਹੜੀ ਫ੍ਰੀ ਦੀ ਰਿਉੜੀਆਂ ਦੇ ਰਹੇ ਆ, ਉਹ ਬੰਦ ਹੋਣੀ ਚਾਹੀਦੀਆਂ। ਕੰਸੈਸ਼ਨ ਕਰ ਦੇਣ, ਜਿਵੇਂ ਬਿਜਲੀ ਫ੍ਰੀ ਹੈ, ਰੇਟ ਘਟਾ ਦੇਣ, ਬੱਸਾਂ ਦਾ ਕਿਰਾਇਆ ਹੈ ਬਜ਼ੁਰਗਾਂ ਵਾਸਤੇ ਅੱਧਾ ਕਰ ਦੇਣ, ਠੀਕ ਹੈ। ਈਵਨ ਜਿਹੜੀ EMPLOYED ladies ਹੈ, they are drawing 2-2 lakh rupees, they are also going free.
ਠੀਕ ਹੈ।
That should be stopped, ਉਹ ਬੰਦ ਹੋਣਾ ਚਾਹੀਦਾ। ਠੀਕ ਹੈ, ਜਿਹੜੇ ਨੀਡੀ ਹੈ, ਵਾਕਈ ਕਮਜ਼ੋਰ ਵਰਗ ਤੋਂ ਲੇਡੀਜ਼ ਹੈ, ਉਹਨਾਂ ਦਾ ਕਾਰਡ ਬਣਾ ਦੇਣ, ਉਹ ਉਹਨਾਂ ਵਾਸਤੇ ਫ੍ਰੀ ਠੀਕ ਹੈ। ਬਸ।
ਆਪਣਾ ਕੀ ਨਾਮ ਹੈ ਜੀ?
ਅਮਰਜੀਤ ਸਿੰਘ।
ਇਲੈਕਸ਼ਨ 2024 ਦੇ ਆਏ ਆ, ਪਟਿਆਲੇ ਦੇ ਬਹੁਤ ਸਾਰੇ ਮੁੱਦੇ ਨੇ, Punjab ਦੇ ਵੀ ਬਹੁਤ ਸਾਰੇ ਮੁੱਦੇ ਨੇ। ਤੁਸੀਂ ਕਿਵੇਂ ਵੇਖ ਰਹੇ ਹੋ ਇਸ ਚੋਣ ਨੂੰ? ਕਿਉਂਕਿ 10 ਸਾਲ ਸਮਾਂ ਸਰਕਾਰ ਨੂੰ ਦਿੱਤਾ, ਆਜ਼ਾਦੀ ਤੱਕ ਦਾ ਜੇ ਹੁਣ ਦੇਖਿਆ ਜਾਵੇ, ਕੋਈ ਲੋਕ ਕਹਿੰਦੇ ਕੋਈ ਡਿਵੈਲਪਮੈਂਟ ਬਹੁਤੀ ਕੋਈ ਹੋਈ ਨਹੀਂ ਗੀ। ਤੁਸੀਂ ਕਿਵੇਂ ਵੇਖ ਰਹੇ ਹੋ ਸਰਕਾਰ ਦੀ ਕਾਰਗੁਜ਼ਾਰੀ ਨੂੰ ਓਵਰਆਲ?
ਸਰਕਾਰ ਦੀ ਕਾਰਗੁਜ਼ਾਰੀ ਤਾਂ ਸਾਰਿਆਂ ਦੇ ਸਾਹਮਣੇ ਆ, ਸਭ ਨੇ ਬਿਆਨ ਕਰ ਹੀ ਦਿੱਤੀ ਆ। ਲੇਕਿਨ ਜੋ ਇਹ ਰਿਉੜੀਆਂ ਨਾ ਮੁਫਤ ਵਾਲੀਆਂ, ਇਹ ਨਹੀਂ ਹੋਣੀਆਂ ਚਾਹੀਦੀਆਂ ਮੇਰੇ ਹਿਸਾਬ ਨਾਲ, ਕਿਉਂਕਿ ਇਹ ਜਿਹਨੂੰ ਵੀ ਦਿੰਦੇ ਆ, ਬੇਰੁਜ਼ਗਾਰੀ ਇੰਨੀ ਲਿਆਤੀ ਇਸ ਗੱਲ ਨੇ ਕਿ ਸਾਡੇ ਉਹ ਇੱਕ ਮੈਂ ਇਹਦੇ YouTube ਤੇ ਪੜ੍ਹ ਰਿਹਾ ਸੀ ਕਿ ਕਹਿੰਦਾ ਭਈਆ ਗੋਲ ਗੱਪੇ ਵੇਚ ਕੇ ਮਕਾਨ ਬਣਾ ਰਿਹਾ Punjab 'ਚ। ਸਾਡੇ ਵਿੱਚ ਸਾਡੀਆਂ ਮਾਵਾਂ ਇੱਥੇ ਜਾ ਕੇ ਲਾਈਨ ਦੇ ਵਿੱਚ ਲੱਗੀਆਂ ਹੁੰਦੀਆਂ, ਠੀਕ ਆ, ਫ੍ਰੀ ਰਾਸ਼ਨ ਲੈਣ ਨੂੰ। ਮੁੰਡੇ ਜੈਲ ਲਾ ਕੇ ਇੱਥੇ ਗੇੜੀਆਂ ਮਾਰਦੇ ਫਿਰਦੇ ਆ, ਕੋਈ ਨਹੀਂ ਉਹ ਕਰਦਾ। ਇੱਥੇ ਬੇਰੁਜ਼ਗਾਰੀ ਇੰਨੀ ਕਰਤੀ ਇਸ ਜਿਹੜੀਆਂ ਮੁਫਤ ਦੀਆਂ ਰਿਉੜੀਆਂ ਨੇ। ਸੋ ਇਹ ਸਾਰੀ ਚੀਜ਼ ਆ ਜਿਹੜੀ ਬੰਦ ਹੋਣੀ ਚਾਹੀਦੀ ਆ, ਇਹ ਗਲਤ ਹੈਗੀ ਆ।
ਜਨਤਾ ਦੀ ਕਚਹਿਰੀ ਦੇ ਵਿੱਚ ਮੌਜੂਦ ਆ, ਸਵਾਲ ਇੱਕ ਖੜਾ ਕਰ ਰਹੇ ਨੇ ਕਿ ਕਹਿੰਦੇ ਕਿ ਫ੍ਰੀ ਦੀ ਰੇਵੜੀਆਂ ਨਹੀਂ ਹੋਣੀ ਚਾਹੀਦੀਆਂ। ਆਪਾਂ ਜਵਾਬ ਸਾਰਿਆਂ ਤੋਂ ਹੀ ਲੈ ਲੈਂਦੇ ਆ, ਪੁੱਛ ਲੈਂਦੇ ਵੀ ਕਿਹੜਾ ਮੁੱਖ ਤੌਰ ਤੇ ਬੋਲਣਾ ਚਾਹੂਗਾ, ਕੋਈ ਜਵਾਬ ਦੇਣਾ ਚਾਹੁੰਦਾ ਪਹਿਲ ਦੇ ਆਧਾਰ ਤੇ ਇਸ ਮੁੱਦੇ ਤੇ, ਜੇ ਆਪਾਂ ਉਹਦੇ ਕੋਲ ਪਹਿਲਾਂ ਜਾ ਵੜੀਏ। ਫ੍ਰੀ ਦੀ ਰੇਵੜੀਆਂ ਤੇ ਕਿਹੜਾ ਬੋਲਣਾ ਚਾਹ ਰਿਹਾ ਤੁਸੀਂ ਕਹਿਣਾ?
ਇਹ ਬਹੁਤ ਸਹੀ ਹੈ, ਕਿਉਂਕਿ ਗਵਰਨਮੈਂਟਾਂ, ਜੋ ਵੀ ਗਵਰਨਮੈਂਟ ਆਏ, ਉਹ ਆਪਣੇ ਫਾਇਦੇ ਵਾਸਤੇ, ਆਪਣੇ ਨੰਬਰ ਬਣਾਉਣ ਵਾਸਤੇ ਟੈਕਸ ਲਾ ਲਾ ਕੇ ਉਹ ਫ੍ਰੀ ਦੇ ਰਾਸ਼ਨ ਦੇ ਵਿੱਚ, ਫ੍ਰੀ ਦੇ ਪੈਸਿਆਂ ਦੇ ਵਿੱਚ, ਫ੍ਰੀ ਦੀਆਂ ਸਹੂਲਤਾਂ ਵਿੱਚ ਔਰ ਬੱਸਾਂ ਦੇ ਵਿੱਚ ਬੀਬੀਆਂ ਨੂੰ ਫ੍ਰੀ ਦੀ ਸਹੂਲਤ ਦੇ ਦਿੱਤੀ ਹੈ। ਬੱਸ ਵਾਲਾ ਡਰਾਈਵਰ ਨੂੰ ਕਹਿੰਦਾ ਕਿ ਬੱਸ ਨੂੰ ਭਜਾ ਕੇ ਲੈ ਜਾ। ਇੰਨੀ ਖੱਜਲ ਖੁਆਰੀ Punjab 'ਚੋਂ ਕਰ ਰਹੇ ਨੇ, ਇੰਨੀ ਔਰਤਾਂ ਦੀ ਬੇਇੱਜ਼ਤੀ ਕਰ ਰਹੇ ਨੇ। ਇਸ ਤੋਂ ਬਿਹਤਰ ਦੇਣ ਦਾ ਕੀ ਫਾਇਦਾ ਇਹਨਾਂ ਨੂੰ? ਫ੍ਰੀ ਦੇਣ ਦਾ ਕੀ ਫਾਇਦਾ ਉਹਨਾਂ ਇੱਕ ਬੱਸ ਤੇ? ਹੁਣ ਘਰਾਂ 'ਚ ਰੋਟੀ ਪੱਕਣੀ ਮੁਸ਼ਕਲ ਹੋਈ ਹੈ, ਬੀਬੀਆਂ ਚੱਕਦੇ ਚੁੰਨੀ ਬੱਸ ਦੇ ਘਰ ਅੱਡੇ ਤੇ ਖੜ ਜਾਂਦੀਆਂ ਜਾ ਕੇ। ਇਹਨਾਂ ਦਾ ਕੀ ਹਾਲ? ਇਸ ਕਰਕੇ ਇਹੋ ਜਿਹੀਆਂ ਗੱਲਾਂ ਨੂੰ ਗਵਰਨਮੈਂਟ ਬੰਦ ਕਰੇ।
80,000 ਰੁਪਏ ਤਨਖਾਹ ਲੈਂਦੀ ਆ, ਉਹਨੂੰ ਬਸ ਤੇ ਫ੍ਰੀ ਕੀਤਾ ਹੋਇਆ, ਠੀਕ ਆ ਜੀ। ਇੱਕ ਬਜ਼ੁਰਗ ਬੰਦਾ ਜਿਹੜਾ ਉਹ ਕਿਰਾਇਆ ਪੂਰਾ ਦੇ ਕੇ ਜਾ ਰਿਹਾ, ਇਹ ਕਿਉਂ ਹੁਣ ਚਾਹੀਦਾ?
ਸਹੂਲਤਾਂ ਬੰਦ ਕਰਨ।
ਇਹ ਸਾਲ
ਭਾਜੀ ਕਹਿ ਰਹੇ ਕੁਝ ਕੀ?
ਮੈਂ ਸਰ ਸੀਨੀਅਰ ਸਿਟੀਜ਼ਨ ਹਾਂ ਜੀ, ਮੈਂ ਨਾਭੇ ਜਾਂਦਾ ਰਹਿਣਾ ਹੈਗਾ। ਮੈਨੂੰ ਇੰਨਾ ਗੁੱਸਾ ਆਉਂਦਾ ਹੈਗਾ ਇਹਨਾਂ ਮਤਲਬ ਸਰਕਾਰਾਂ ਦੇ ਉੱਪਰ। ਲੇਡੀਜ਼ ਜਿਹੜੀ ਤਨਖਾਹ ਵੀ ਲੈ ਰਹੀ ਹੈ ਨਾ, ਉਹ ਬੈਠੀ ਹੁੰਦੀ ਹੈ ਜੀ। ਮੈਂ ਟਿਕਟ ਲੈ ਕੇ ਖੜ ਕੇ ਜਾਂਦਾ ਹੈਗਾ। ਇਹ ਮੈਨੂੰ ਸਮਝ ਨਹੀਂ ਆਉਂਦੀ ਵੀ ਕਿਸ ਹਿਸਾਬ ਨਾਲ ਇਹ ਫ੍ਰੀ ਦੇ ਵਿੱਚ ਇਹਨਾਂ ਨੂੰ ਮਤਲਬ ਇਹ ਟਿਕਟ ਫ੍ਰੀ ਫ੍ਰੀ ਕਰ ਰੱਖੀ ਹੈ।